ਲੋਕਾਂ ਬਾਰੇ ਹੀ ਸੋਚੀ ਜਾਂਦੇ ਹੋ, ਆਪਣੇ ਵੀ ਹੁੰਦੇ ਬੜੇ ਪਿਆਰੇ। ਦੂਜਿਆਂ ਦੇ ਮੋਢਿਆਂ ਤੋਂ ਭਾਲੋ ਸਹਾਰਾ, ਆਪਣਿਆਂ ਦੇ ਮੋਢੇ ਹੀ ਦਿੰਦੇ ਸਹਾਰੇ। ਦੂਜਿਆਂ ਪਿੱਛੇ ਹੀ ਭੱਜਦੇ ਫਿਰਦੇ ਹੋ, ਉਹ ਤਾਂ ਕੱਲੇ ਲਾਉਂਦੇ ਲਾਰੇ। ਗੈਰਾਂ ਤੋਂ ਐਸ਼ ਭਾਲਦੇ, ਪਰ ਮਾਂ ਪਿਓ ਦੇ ਸਿਰਾਂ ਤੇ ਹੀ ਹੁੰਦੇ ਨਜ਼ਾਰੇ। ਰੌਸ਼ਨੀ ਤਾਂ ਚੰਨ ਤੇ ਸੂਰਜ ਹੀ ਦਿੰਦੇ ਨੇ, ਤੇ ਕੱਲੇ ਦਿਖਣ ਚਮਕਦੇ ਤਾਰੇ। ਜਿੱਤਾਂ ਮਿਲਦੀਆਂ ਖੜ੍ਹ ਕੇ ਨਾਲ ਆਪਣਿਆਂ ਦੇ, ਗੈਰਾਂ ਨਾਲ ਖੜ੍ਹੇ ਤਾਂ ਸਮਝੋ ਹਾਰੇ। ਗੈਰਾਂ ਨਾਲ ਖੜ੍ਹੇ ਤਾਂ ਸਮਝੋ ਹਾਰੇ। ਲੋਕਾਂ ਬਾਰੇ ਹੀ ਸੋਚੀ ਜਾਂਦੇ ਹੋ, ਆਪਣੇ ਵੀ ਹੁੰਦੇ ਬੜੇ ਪਿਆਰੇ।